ਮੋਰਿੰਡਾ ਸ਼ਹਿਰ ਦੇ ਵਿੱਚ ਅਵਾਰਾ ਪਸ਼ੂਆਂ ਦੀ ਦਹਿਸ਼ਤ। ਅਵਾਰਾ ਪਸ਼ੂਆਂ ਨੇ ਇੱਕ ਸਾਈਕਲ ਸਵਾਰ ਨੂੰ ਕੀਤਾ ਜ਼ਖਮੀ ਤੇ ਸਾਈਕਲ ਦਾ ਹੋਇਆ ਭਾਰੀ ਨੁਕਸਾਨ। ਤੁਸੀਂ ਤਸਵੀਰਾਂ ਦੇਖ ਰਹੇ ਹੋ ਮੋਰਿੰਡਾ ਸ਼ਹਿਰ ਤੋਂ, ਜਿੱਥੇ ਸੜਕ ਦੇ ਵਿੱਚ ਅਵਾਰਾ ਪਸ਼ੂ ਆਪਸ ਦੇ ਵਿੱਚ ਭਿੜ ਰਹੇ ਹਨ ਤੇ ਇੱਥੇ ਹੋਰ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਆਮ ਤੌਰ ਤੇ ਹਰ ਇੱਕ ਸ਼ਹਿਰ ਦੇ ਵਿੱਚ ਅਵਾਰਾ ਪਸ਼ੂਆਂ ਘੁੰਮ ਰਹੇ ਘੁੰਮਦੇ ਹਨ ਤੇ ਇਹਨਾਂ ਦੇ ਕਾਰਨ ਕਈ ਐਕਸੀਡੈਂਟ ਹੋਏ ਹਨ ਤੇ ਕਈਆਂ ਦੀਆਂ ਜਾਨਾਂ ਵੀ ਗਈਆਂ ਹਨ। ਤੁਸੀਂ ਮੋਰਿੰਡੇ ਦਾ ਹਾਲ ਦੇਖ ਸਕਦੇ ਹੋ, ਜਿੱਥੇ ਅਵਾਰਾ ਪਸ਼ੂ ਸ਼ਰੇਆਮ ਸੜਕ ਦੇ ਉੱਪਰ ਦੋ ਸਾਨ੍ਹ ਭਿੜ ਰਹੇ ਹਨ ਤੇ ਜਿੱਥੇ ਟ੍ਰੈਫਿਕ ਦੇ ਵਿੱਚ ਵੀ ਵਿਘਨ ਪੈ ਰਿਹਾ ਹੈ, ਉੱਥੇ ਨਾਲ ਦੀ ਨਾਲ ਕੋਈ ਵੱਡਾ ਹੋਰ ਹਾਦਸਾ ਵੀ ਵਾਪਰ ਸਕਦਾ ਸੀ। ਪਰ ਪਰ ਇੱਥੇ ਤੁਸੀਂ ਦੇਖਦੇ ਹੋ, ਹਰੇਕ ਸਾਲ ਅਵਾਰਾ ਪਸ਼ੂਆਂ ਦੇ ਖਾਤਰ ਸਰਕਾਰਾਂ ਵੱਲੋਂ ਵੱਡੀਆਂ ਗ੍ਰਾਂਟਾਂ ਆਉਂਦੀਆਂ ਹਨ, ਪਰ ਇਹਨਾਂ ਦੀ ਸੰਭਾਲ ਕੋਈ ਨਹੀਂ ਕਰਦਾ। ਆਖਰ ਜੋ ਜਥੇਬੰਦੀਆਂ, ਜੋ ਗਊਸ਼ਾਲਾ ਬਣੀਆਂ ਹਨ, ਉਹਨਾਂ ਵਿੱਚ ਆ ਰਹੀ ਗ੍ਰਾਂਟ ਦਾ ਇਸਤੇਮਾਲ ਕਿੱਥੇ ਹੋ ਰਿਹਾ ਹੈ? ਪ੍ਰਸ਼ਾਸਨ ਵੱਲੋਂ ਕੋਈ ਜਾਂਚ ਨਹੀਂ ਕੀਤੀ ਜਾ ਰਹੀ। ਤੁਸੀਂ ਦੇਖ ਰਹੇ ਹੋ ਕਿ ਮੋਰਿੰਡਾ ਸ਼ਹਿਰ ਦੇ ਵਿੱਚ ਸ਼ਹਿਰ ਦੇ ਮੇਨ ਰੋਡ ਤੇ ਉੱਪਰ ਇਹ ਦੋ ਸਾਨ੍ਹ ਆਪਸ ਦੇ ਵਿੱਚ ਭਿੜ ਰਹੇ ਹਨ, ਜਿਹਦੇ ਵਿੱਚ ਦੀ ਲਪੇਟ 'ਚ ਆ ਕੇ ਇੱਕ ਸਾਈਕਲ ਸਵਾਰ ਜ਼ਖਮੀ ਹੋਇਆ ਹੈ ਤੇ ਉਹਦੇ ਸਾਈਕਲ ਨੂੰ ਵੀ ਭਾਰੀ ਨੁਕਸਾਨ ਹੋਇਆ ਹੈ। ਮੋਰਿੰਡਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਆਮ ਤੌਰ ਤੇ ਮੋਰਿੰਡੇ ਦੇ ਵਿੱਚ ਬਹੁਤ ਸਾਰੇ ਅਵਾਰਾ ਪਸ਼ੂ ਘੁੰਮ ਰਹੇ ਹਨ ਤੇ ਕਿਸੇ ਸੰਸਥਾ ਵੱਲੋਂ ਇਹਨਾਂ ਦੀ ਸਾਂਭ ਸੰਭਾਲ ਨਹੀਂ ਕੀਤੀ ਜਾਂਦੀ, ਜਦੋਂ ਕਿ ਸਰਕਾਰ ਵੱਲੋਂ ਵੱਡੀਆਂ ਗ੍ਰਾਂਟਾਂ ਆਈਆਂ ਹਨ ਤੇ ਵੱਡੀਆਂ ਗ੍ਰਾਂਟਾਂ ਆਉਂਦੀਆਂ ਹਨ, ਆਖਰ ਉਹ ਗ੍ਰਾਂਟਾਂ ਕਿੱਥੇ ਲੱਗਦੀਆਂ ਹਨ? ਅਵਾਰਾ ਪਸ਼ੂਆਂ ਦੀ ਸੰਭਾਲ ਦੀ ਜ਼ਿੰਮੇਵਾਰੀ ਆਖਰ ਕਿਸ ਦੀ ਹੈ? ਵੱਡਾ ਸਵਾਲ ਹੈ। ਤੁਸੀਂ ਦੇਖ ਰਹੇ ਹੋ ਮੋਰਿੰਡਾ ਸ਼ਹਿਰ ਤੋਂ ਇਹ ਤਸਵੀਰਾਂ। ਇੱਥੇ ਸਾਨ੍ਹਾਂ ਨੇ ਤੁਹਾਨੂੰ ਅਹ, ਟੱਕਰ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਭਾਈ, ਜੇ ਮੇਰੇ ਵਿੱਚ ਵੱਜੇ ਜੀ, ਮੇਰਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਤਾਂ ਜੀ ਇਹਦਾ?
ਇਹਨੇ ਤੁਸੀਂ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਐ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਜੀ, ਹੁਣ ਸੌ ਬੰਦਾ ਖੜਾ ਦੇਖਦਾ ਜੀ।